ਉਹਦੇ 'ਚ ਕੋਈ ਵੀ ਸਰੀਰ ਦਾ ਇਹੋ ਜਿਹਾ ਪਾਰਟ ਨਹੀਂ ਜਿਹਦੇ ਤੇ ਉਹਨਾਂ ਨੇ ਕਰੰਟ ਨਹੀਂ ਲਾਇਆ। ਗੁਪਤ ਅੰਗ ਤੋਂ ਲੈ ਕੇ ਸਿਰ, ਕੰਨ, ਅੱਖਾਂ, ਬਾਹਾਂ, ਪੈਰ, ਕੋਈ ਇਹੋ ਜਿਹਾ ਪਾਰਟ ਨਹੀਂ ਉਹਨਾਂ ਨੇ ਛੱਡਿਆ ਜਿਹਦੇ ਤੇ ਪੰਦਰਾਂ ਤੋਂ ਸੋਲਾਂ ਵਾਰੀ ਕਰੰਟ ਉਹਨਾਂ ਨੇ ਨਾ ਲਾਇਆ ਹੋਵੇ, ਸਮੇਤ ਆਈਜ਼।
ਜਦ ਅਸੀਂ ਫੋਟੋ ਦੇਖ ਕੇ, ਮੈਂ ਉਸ ਟਾਈਮ ਡਿੱਗ ਪਈ ਫੋਟੋ ਦੇਖ ਕੇ। ਉਸ 'ਚ ਪੂਰਾ ਬਾਡੀ ਦਾ ਸਟਰਕਚਰ ਬਣਿਆ ਹੋਇਆ ਹੈ, ਇੱਕ ਇੱਕ ਆਰਗਨ ਦੇ ਉੱਪਰ ਮਾਰਕਿੰਗ ਹੋਈ ਵੀ ਹੈ, ਤੇਰਾਂ ਟਾਈਮਸ, ਵੀਹ ਟਾਈਮਸ, ਲੱਤਾਂ, ਬਾਹਾਂ, ਇੱਕ ਇੱਕ ਪਾਰਟ ਤੇ। ਤੁਸੀਂ ਸੋਚੋ ਮਤਲਬ ਉਹਨਾਂ ਨੇ ਕੀ ਬਰਦਾਸ਼ਤ ਕੀਤਾ ਹੋਣਾ। ਅਵਤਾਰ ਸਿੰਘ ਤਾਰੀ ਜਿਹੜੇ ਵੀ ਆ ਰਹੇ ਇਹ ਤੇ ਇਹਨਾਂ ਦੀ ਟੀਮ ਮੈਂਬਰਸ ਤੇ ਇਨਕਲੂਡਿੰਗ ਇਹਨਾਂ ਦਾ ਜਿਹੜੇ ਸਟ- ਜਿਹੜੇ ਇਹਨਾਂ ਦੇ ਹੈੱਡ ਨੇ, ਉਹਨਾਂ ਨੂੰ ਵੀ ਕੱਢਿਆ ਜਾ ਰਿਹਾ ਇਸ ਮਾਮਲੇ ਚੋਂ। ਨਹੀਂ ਕੱਢਾਂਗੇ ਅਸੀਂ। ਕਰਨਦੀਪ ਸਿੰਘ ਜਿੱਥੇ ਵੀ ਆ ਤੂੰ ਸੁਣ ਲੈ, ਤੈਨੂੰ ਛੱਡਾਂਗੇ ਨਹੀਂ ਅਸੀਂ, ਮੈਂ ਨਹੀਂ ਛੱਡੂੰਗੀ ਤੈਨੂੰ। ਜਿਹੜਾ ਝਾੜੂ ਝਾੜੂ ਕਰਦੇ ਆ ਨਾ ਇਹ ਸੀਐਮ ਸਾਹਿਬ, ਹੁਣ ਝਾੜੂ ਮੈਂ ਚੱਕੂੰਗੀ ਤੇ ਮੈਂ ਫੇਰੂੰਗੀ ਸਾਰਿਆਂ ਤੇ, ਮੈਂ ਤੁਹਾਨੂੰ ਦੱਸਤਾ। ਹੁਣ ਤੁਸੀਂ ਦ- ਬੰਦਾ ਤੁਹਾਨੂੰ ਮੈਂ ਬਣਾਉਂਗੀ। ਝਾੜੂ ਤਾਂ ਸ਼ਾਇਦ ਪਤਾ ਨਹੀਂ, ਪਰ ਕਿਰਪਾਨ ਹੁਣ ਮੈਂ ਚੱਕੂੰਗੀ, ਯਾਦ ਰੱਖੋ ਤੁਸੀਂ, ਕਿਰਪਾਨ ਹੁਣ ਮੈਂ ਚੱਕੂੰਗੀ।
ਤੇ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਹੈ ਕਿ ਕੱਲ੍ਹ ਬਾਰਾਂ ਵਜੇ ਟਿਕਾਣਾ ਭਾਈ ਜਗਤਾ ਜੀ ਵਿਖੇ ਅਸੀਂ ਮੀਟਿੰਗ ਰੱਖੀ ਹੈ। ਸਾਰੇ ਜਥੇਬੰਦੀਆਂ ਨੂੰ ਹੱਥ ਜੋੜ ਕੇ, ਚਾਹੇ ਕਿਸਾਨ ਜਥੇਬੰਦੀ ਹੈ, ਚਾਹੇ ਸੇਵਾ ਵਾਲੇ ਜੋ ਵੀ ਲੋਕ ਹੈ, ਚਾਹੇ ਕਿਸੇ ਤਰ੍ਹਾਂ ਦੀ ਵੀ ਜਥੇਬੰਦੀ ਹੈ, ਸਾਡਾ ਸਾਥ ਦਿਓ।
ਅਸੀਂ ਐਫ ਆਈ ਆਰ ਕਰਤੀ, ਪ੍ਰੈਸ਼ਰ ਸੀਗਾ, ਅਸੀਂ ਸੰਸਕਾਰ ਕਰਤਾ। ਸਾਨੂੰ ਐਂ ਸੀ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ। ਸਾਡੇ ਵੱਲੋਂ ਅਸੀਂ ਲੋਕੇਸ਼ਨਸ ਵੀ ਅਗਰ ਉਹਨਾਂ ਨੂੰ ਦੇ ਰਹੇ ਹਾਂ ਤਾਂ ਉਹ ਨਹੀਂ, ਮਤਲਬ ਚੱਕ ਨਹੀਂ ਰਹੇ, ਅਰੈਸਟ ਨਹੀਂ ਕਰ ਰਹੇ। ਜਿਹੜੇ ਅਵ- ਅਵਤਾਰ ਸਿੰਘ ਤਾਰੀ ਹੈ, ਉਹ ਡਿਊਟੀ ਤੇ ਆ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਆਰਾਮ ਨਾਲ, ਮਤਲਬ ਅਰੈਸਟ ਹੀ ਨਹੀਂ ਕਰ ਰਹੇ ਉਹਨਾਂ ਨੂੰ।
ਕੀ ਇਹ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਹੈ ਜੀ?
ਇਹ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਨਹੀਂ ਹੈ, ਇਹ ਸਰਕਾਰ ਦਾ ਯੁੱਧ ਇਨਸਾਨੀਅਤ ਵਿਰੁੱਧ ਹੈ। ਕਿਹਨੂੰ ਕਿਹਨੂੰ ਉਸ ਵੇਲੇ ਉਹਨੇ ਚੀਕਾਂ ਮਾਰੀ ਹੋਣੀ, ਬਾਪੂ ਬਚਾਲਾ, ਮਾਂ ਤੂੰ ਆ ਜਾ, ਮਾਮਾ ਤੂੰ ਆ ਜਾ, ਮੈਨੂੰ ਕੱਢ, ਇਹਨਾਂ ਰਾਖਸ਼ਾਂ 'ਚ ਫਸ ਗਿਆ ਮੈਂ। ਪਤਾ ਨਹੀਂ ਕੀ ਕੁਛ ਝੱਲਿਆ ਹੋਣਾ, ਪਰ ਸਾਰਾ ਕੁਝ ਬੱਚਾ ਆਪਦੇ ਸਰੀਰ ਤੇ ਹੀ ਲੈ ਗਿਆ।
ਬਠਿੰਡਾ ਦੇ ਸੀਆਈਏ ਸਟਾਫ ਵਿੱਚ ਹੋਏ ਕਤਲ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ। ਨਵਾਂ ਮੋੜ ਉਸ ਵਕਤ ਆਇਆ ਜਦੋਂ ਪੋਸਟਮਾਰਟਮ ਦੀ ਰਿਪੋਰਟ ਦੇ ਕੁਝ ਤੱਥ ਸਾਹਮਣੇ ਆਏ ਆ। ਪਰਿਵਾਰ ਨੂੰ ਜਦੋਂ ਪਤਾ ਲੱਗਿਆ ਕਿ ਕੀ ਕੀ ਤਸੀਹੇ ਦਿੱਤੇ ਗਏ ਆ ਉਹਨਾਂ ਦੇ ਅ, ਨਰਿੰਦਰਦੀਪ ਨੂੰ, ਤਾਂ ਅਸੀਂ ਪਰਿਵਾਰ, ਪਿਤਾ ਜੀ ਮੌਜੂਦ ਨੇ, ਮਾਤਾ ਜੀ ਉਹਨਾਂ ਦੇ ਧਰਮ ਪਤਨੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਵਾਪਰਿਆ। ਇਸ ਤੋਂ ਪਹਿਲਾਂ ਆਪਾਂ ਗੱਲ ਕੀਤੀ ਜੀ, ਉਦੋਂ ਤੱਕ ਕੁਝ ਚੀਜ਼ਾਂ ਤੁਹਾਡੇ ਕੋਲੇ ਮੌਜੂਦ ਨਹੀਂ ਸੀ ਤੁਹਾਡੀਆਂ। ਕੀ ਹੁਣ ਪਤਾ ਲੱਗਿਆ ਵੀ ਉਹਦੇ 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 ਤੇ ਕੀ ਕੀ ਤਸ਼ੱਦਦ ਹੋਏ ਆ?
ਬਿਲਕੁਲ ਜੀ, ਸਾਰੀ ਸੱਚਾਈ ਸਾਹਮਣੇ ਆ ਗਈ, ਰਿਪੋਰਟ ਵੀ ਸਾਹਮਣੇ ਆ ਗਈ। ਉਹਦੇ 'ਚ ਕੋਈ ਵੀ ਸਰੀਰ ਦਾ ਇਹੋ ਜਿਹਾ ਪਾਰਟ ਨਹੀਂ ਜਿਹਦੇ ਤੇ ਉਹਨਾਂ ਨੇ ਕਰੰਟ ਨਹੀਂ ਲਾਇਆ। ਗੁਪਤ ਅੰਗ ਤੋਂ ਲੈ ਕੇ ਸਿਰ, ਕੰਨ, ਅੱਖਾਂ, ਬਾਹਾਂ, ਪੈਰ, ਕੋਈ ਇਹੋ ਜਿਹਾ ਪਾਰਟ ਨਹੀਂ ਉਹਨਾਂ ਨੇ ਛੱਡਿਆ ਜਿਹਦੇ ਤੇ ਪੰਦਰਾਂ ਤੋਂ ਸੋਲਾਂ ਵਾਰੀ ਕਰੰਟ ਉਹਨਾਂ ਨੇ ਨਾ ਲਾਇਆ ਹੋਵੇ, ਸਮੇਤ ਆਈਜ਼।
ਅਸੀਂ ਸੋਚਦੇ ਸੀ ਵੀ ਇੰਨੀਆਂ ਅੱਖਾਂ ਲਾਲ ਕਿਉਂ ਹੈ, ਉਦੋਂ ਸਿਰਫ ਡਾਊਟ ਸੀਗਾ। ਜੇ ਅਸੀਂ ਏਮਸ 'ਚ ਨਾ ਜਾਂਦੇ ਤਾਂ ਇਹਨਾਂ ਨੇ ਤਾਂ ਇੱਥੇ ਹੀ ਕੇਸ ਖਤਮ ਕਰ ਦੇਣਾ ਸੀਗਾ। ਸਾਡੇ ਕੋਲ ਰਿਪੋਰਟ ਨਹੀਂ ਆਉਣੀ ਸੀ ਵੀ ਸਾਡੇ ਬੱਚੇ ਨਾਲ ਕੀ ਭਾਣਾ ਵਾਪਰਿਆ। ਅਸੀਂ ਹੋ ਸਕਦਾ ਨੈਗੇਟਿਵ ਸੋਚ ਕੇ ਚੁੱਪ ਕਰਕੇ ਸੰਸਕਾਰ ਕਰਕੇ ਤੇ ਘਰੇ ਬੈਠ ਜਾਂਦੇ, ਪਰ ਬਹੁਤ ਨਜਾਇਜ਼ ਇਹ ਜਿਹਾ ਤਸ਼ੱਦਦ ਸ਼ਾਇਦ ਚੁਰਾਸੀ ਤੋਂ ਨੱਬੇ ਤੱਕ ਦੇ ਗੇੜ 'ਚ ਵੀ ਨਹੀਂ ਹੋਇਆ ਹੋਣਾ, ਜਿਹੜਾ ਅੱਜ ਕੱਲ੍ਹ ਇਹਨਾਂ ਨੇ ਸ਼ੁਰੂ ਕਰਤਾ।
ਸਾਡੇ ਬੱਚੇ ਨਾਲ ਹੋਇਆ ਜੋ ਤਸ਼ੱਦਦ ਸਾਡੇ ਬੱਚੇ ਨਾਲ ਹੋਇਆ, ਇਸ ਤੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਕਿ ਨੱਬੇ ਇਕਾਨਵੇਂ 'ਚ ਜਿਹੜੇ ਕੇਸ ਹੋਏ ਆ, ਇਸ ਤਰ੍ਹਾਂ ਦਾ ਟੌਰਚਰ ਬੱਚਿਆਂ ਨੂੰ ਕੀਤਾ ਹੋਵੇ ਜਿਸ ਤਰ੍ਹਾਂ ਦਾ ਸਾਡੇ ਬੱਚੇ ਨਾਲ ਇਹਨਾਂ ਨੇ ਕੀਤਾ।
ਹਾਂਜੀ,
ਉਹ ਕਿਉਂ ਕੀਤਾ, ਹਾਲੇ ਤੱਕ ਕੋਈ ਕੋਈ ਚੀਜ਼ ਸਾਡੇ ਸਾਹਮਣੇ ਨਹੀਂ ਆਈ। ਸਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਰਿਪੋਰਟ ਨਹੀਂ ਵੀ ਆਹ ਤੁਹਾਡੇ ਬੱਚੇ ਦਾ ਕਸੂਰ ਸੀ। ਅਸੀਂ ਇਸੇ ਗੱਲ ਦੀ ਮੰਗ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ, ਜਥੇਬੰਦੀਆਂ ਨੂੰ ਵੀ ਕਹਿੰਦੇ ਹਾਂ, ਸਾਰਾ ਕੁਝ ਸਾਡੀ ਬੇਨਤੀ ਹੈ, ਇਹੀ ਕਹਿੰਦੇ ਹਾਂ ਅਸੀਂ ਕਿ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਇਨਸਾਫ ਨਾਲ ਹੀ ਸਾਡੀ ਸੁਣਵਾਈ ਹੈ, ਪਬਲਿਕ ਦਾ ਸਾਨੂੰ ਇਨਸਾਫ ਦਵਾ ਸਕਦੀ ਹੈ, ਸਾਡਾ ਸਹਾਰਾ ਉਹੀ ਹੈ। ਸਾਡੇ ਨਾਲ ਤਾਂ ਜੁਰਮ ਹੋਇਆ, ਬਹੁਤ ਜ਼ਿਆਦਾ ਘਿਨਾਉਣਾ ਟੌਰਚਰ ਕੀਤਾ ਸਾਡੇ ਬੱਚੇ ਨਾਲ, ਜੋ ਕਿ
ਦੇਖੋ, ਅਸੀਂ ਤਾਂ ਆਪਦਾ ਲਾਲ ਗਵਾ ਚੁੱਕੇ। ਸਾਡਾ ਮੋਟਿਵ ਇੱਕ ਇੱਕੋ ਇੱਕ ਹੈ ਕਿ ਪੰਜਾਬ ਦੇ ਬਾਕੀ ਘਰਾਂ 'ਚੋਂ ਬੱਚਿਆਂ ਦੀ ਇਸ ਤਰ੍ਹਾਂ ਦੀ ਮੌਤ ਨਾ ਹੋਵੇ, ਘਰ ਨਾ ਉਜੜਨ। ਤੇ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਹੈ ਕਿ ਕੱਲ੍ਹ ਬਾਰਾਂ ਵਜੇ ਟਿਕਾਣਾ ਭਾਈ ਜਗਤਾ ਜੀ ਵਿਖੇ ਅਸੀਂ ਮੀਟਿੰਗ ਰੱਖੀ ਹੈ। ਸਾਰੇ ਜਥੇਬੰਦੀਆਂ ਨੂੰ ਹੱਥ ਜੋੜ ਕੇ, ਚਾਹੇ ਕਿਸਾਨ ਜਥੇਬੰਦੀ ਹੈ, ਚਾਹੇ ਸੇਵਾ ਵਾਲੇ ਜੋ ਵੀ ਲੋਕ ਹੈ, ਚਾਹੇ ਕਿਸੇ ਤਰ੍ਹਾਂ ਦੀ ਵੀ ਜਥੇਬੰਦੀ ਹੈ, ਸਾਡਾ ਸਾਥ ਦਿਓ। ਕੱਲ੍ਹ ਨੂੰ ਬਾਰਾਂ ਵਜੇ ਇਕੱਠੇ ਹੋਈਏ, ਲਾਮਬੰਦ ਹੋਈਏ, ਤਾਂ ਕਿ ਇਨਸਾਫ ਲੈ ਸਕੀਏ। ਸਾਡਾ ਘਰ ਤਾਂ ਚਲੋ ਉਜੜ ਗਿਆ, ਜੇ ਅਸੀਂ ਦੋ ਚਾਰ ਘਰਾਂ ਦੇ ਲਾਲ ਵੀ ਬਚਾ ਲਏ ਤਾਂ ਅਸੀਂ ਆਪਦਾ ਸਮਝਾਂਗੇ ਕਿ ਸਾਡਾ ਜੀਵਨ ਸਫਲ ਹੋ ਗਿਆ।
ਤੁਸੀਂ ਜਦੋਂ ਇਹ ਰਿਪੋਰਟ ਬਾਰੇ ਤੁਹਾਨੂੰ ਪਤਾ ਲੱਗਿਆ, ਜਿਸ ਤਰੀਕੇ ਦਾ ਤਸ਼ੱਦਦ ਹੋਇਆ,
ਮੈਨੂੰ ਡੈਡੀ ਦੀ ਕਾਲ ਆਈ, ਉਹਨਾਂ ਨੇ ਸਿਰਫ ਇੱਕ ਲਾਈਨ ਬੋਲੀ ਸੀ ਤੇ ਮੈਂ ਡਿੱਗ ਪਈ। ਤੁਸੀਂ ਪੁੱਛ ਲਓ,
ਸੈੱਟ ਨਹੀਂ ਆ ਰਹੀ।
ਮੈਂ ਡਿੱਗ ਪਈ ਹਾਂ ਉਸ ਟਾਈਮ। ਡਾਕਟਰ ਆਏ ਆ, ਉਹਨਾਂ ਨੇ ਕੀਤਾ, ਮੈਂ ਸੁਣ ਵੀ ਨਹੀਂ ਸਕੀ। ਬਹੁਤ ਬੁਰਾ ਟੌਰਚਰ ਹੈ, ਜਿੰਨਾ ਅਸੀਂ ਸੋਚ ਰਹੇ ਸੀ ਉਸ ਤੋਂ ਕਈ ਗੁਣਾ ਜ਼ਿਆਦਾ ਹੈ। ਅਸੀਂ ਇੱਕ ਲੈਵਲ 'ਤੇ ਸੋਚ ਰਹੇ ਸੀ ਕਿ ਸ਼ਾਇਦ ਇੱਕ ਕਰੰਟ ਮਾਰਿਆ, ਦੋ ਕਰੰਟ, ਕੁਛ ਇੱਦਾਂ ਹੀ ਸੀ, ਜਾਂ ਕਿੱਥੇ ਲੱਤ ਭੰਨੀ ਹੋਣੀ, ਬਾਂਹ, ਪਰ ਬਹੁਤ ਬਾਡੀ ਦਾ ਕੋਈ ਪਾਰਟ ਨਹੀਂ। ਈਵਨ ਕਿ ਫੋਟੋ ਸਾਡੇ ਕੋਲ ਡਾਇਗਰਾਮ ਆਇਆ ਪੂਰਾ, ਉੱਥੇ ਕਿਸ ਔਰਗਨ 'ਤੇ ਕਿੰਨੀ ਵਾਰ, ਅੱਖਾਂ 'ਚ ਤੇਰਾਂ ਵਾਰ ਕਰੰਟ ਦਿੱਤੇ ਗਏ ਹੈ।
ਬਸ ਅਪੀਲ ਕਰਦੇ ਬੇਟਾ।
ਮੈਂ ਤਾਂ ਬੋਲ
ਬ- ਸਾਡੀ ਤਾਂ ਜੀ ਇਹੀ ਅਪੀਲ ਹੈ ਪੂਰੀਆਂ ਜਥੇਬੰਦੀਆਂ ਨੂੰ, ਜੋ ਇਨਸਾਫ ਪਸੰਦ ਭੈਣ ਭਰਾ, ਜਥੇਬੰਦੀ, ਕੋਈ ਵੀ ਪਾਰਟੀ ਕਿਸੇ ਨਾਲ ਵੀ ਸੰਬੰਧਿਤ ਹੈ, ਜੋ ਵੀ ਇਨਸਾਫ ਪਸੰਦ ਭੈਣ ਭਾਈ ਹੈ, ਉਹ ਕੱਲ੍ਹ ਨੂੰ ਟਿਕਾਣਾ ਭਾਈ ਜਗਤਾ ਜੀ ਸਾਹਿਬ ਵਿਖੇ ਬਾਰਾਂ ਵਜੇ ਜੋ ਮੀਟਿੰਗ ਹੋ ਰਹੀ ਹੈ ਉਹਦੇ ਵਿੱਚ ਪਹੁੰਚੋ, ਸਾਡਾ ਸਹਿਯੋਗ ਦਿਓ ਤਾਂ ਕਿ ਆਉਣ ਵਾਲੇ ਨੌਜਵਾਨ ਪੀੜ੍ਹੀ ਜਿਹੜੀ ਸਾਡੀ ਬਰਾਬਰ ਖੜੀ ਹੈ ਉਹ ਬਚ ਸਕੇ। ਸਾਡੇ ਨਾਲ ਤਾਂ ਭਾਣਾ ਵਰਤ ਗਿਆ, ਸਾਡੇ ਨਾਲ ਤਾਂ ਕਹਿਰ ਹੋ ਗਿਆ, ਬਾਕੀਆਂ ਦਾ ਬਚਾਅ ਹੋ ਸਕੇ।
ਅਮ, ਅਮ, ਕੋਈ ਵੀ ਕਾਰਵਾਈ ਪੁਲਿਸ ਨਹੀਂ ਕਰ ਰਹੀ ਹੈ ਹੁਣ ਤੱਕ। ਅਸੀਂ ਐਫ ਆਈ ਆਰ ਕਰਤੀ, ਪ੍ਰੈਸ਼ਰ ਸੀਗਾ, ਅਸੀਂ ਸੰਸਕਾਰ ਕਰਤਾ। ਸਾਨੂੰ ਐਂ ਸੀ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ। ਸਾਡੇ ਵੱਲੋਂ ਅਸੀਂ ਲੋਕੇਸ਼ਨਸ ਵੀ ਅਗਰ ਉਹਨਾਂ ਨੂੰ ਦੇ ਰਹੇ ਹਾਂ ਤਾਂ ਉਹ ਨਹੀਂ, ਮਤਲਬ ਚੱਕ ਨਹੀਂ ਰਹੇ, ਅਰੈਸਟ ਨਹੀਂ ਕਰ ਰਹੇ। ਜਿਹੜੇ ਅਵ- ਅਵਤਾਰ ਸਿੰਘ ਤਾਰੀ ਹੈ, ਉਹ ਡਿਊਟੀ ਤੇ ਆ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਆਰਾਮ ਨਾਲ, ਮਤਲਬ ਅਰੈਸਟ ਹੀ ਨਹੀਂ ਕਰ ਰਹੇ ਉਹਨਾਂ ਨੂੰ। ਇਹ ਕੀ ਇਨਸਾਫ ਹੋਇਆ? ਪੁਲਿਸ ਹੀ ਪੁਲਿਸ ਨੂੰ ਬਚਾ ਰਹੀ ਹੈ, ਆਹ ਕਾਹਦਾ ਇਨਸਾਫ ਹੋਇਆ? ਮੈਂ ਪਲੀਜ਼ ਮੈਂ ਅਪੀਲ ਕਰਦੀ ਹਾਂ, ਪਲੀਜ਼ ਸਾਡਾ ਸਾਥ ਦਿਓ, ਸਾਨੂੰ ਇਨਸਾਫ ਚਾਹੀਦਾ। ਆਹ ਚੀਜ਼ ਬਹੁਤ ਗਲਤ ਹੋਈ ਹੈ, ਅ, ਬਹੁਤ ਗਲਤ ਹੋਈ ਹੈ। ਇੰਨਾ ਬੁਰਾ ਕੋਈ ਇਨਸਾਨ ਨਹੀਂ ਹੁੰਦਾ। ਕ੍ਰਿਮੀਨਲਸ ਆਪਣੇ ਬਠਿੰਡੇ 'ਚ ਠੀਕ ਹੈ, ਕ੍ਰਾਈਮ ਹੁੰਦਾ ਹੈ, ਬਟ ਇੱਕ ਲੈਵਲ ਹੁੰਦਾ ਕ੍ਰਾਈਮ ਦੇ, ਇੱਕ ਸਜ਼ਾ ਹੁੰਦੀ ਹੈ, ਸਜ਼ਾ ਦੇ ਦਿੰਦੇ, ਕੁਝ ਕਰ ਦਿੰਦੇ। ਤੁਸੀਂ ਇਹ ਕੀ ਤ- ਮਤਲਬ ਮੈਂ ਬਿਆਨ ਹੀ ਨਹੀਂ ਕਰ ਪਾ ਰਹੀ, ਮੇਰਾ ਦਿਲ ਫਟ ਰਿਹਾ ਇਸ ਟਾਈਮ। ਕਿਵੇਂ ਹੋ ਰਿਹਾ ਇਹ ਕੀ ਮਤਲਬ ਇੱਕ ਕਰੰਟ ਇੱਕ ਇਨਸਾਨ ਨੂੰ ਇਸ ਲੈਵਲ ਤੱਕ ਟੌਰਚਰ, ਇੱਕ ਲੈਵਲ, ਮਤਲਬ ਜਦ ਅਸੀਂ ਫੋਟੋ ਦੇਖ ਕੇ, ਮੈਂ ਉਸ ਟਾਈਮ ਡਿੱਗ ਪਈ ਫੋਟੋ ਦੇਖ ਕੇ। ਉਸ 'ਚ ਪੂਰਾ ਬਾਡੀ ਦਾ ਸਟਰਕਚਰ ਬਣਿਆ ਹੋਇਆ ਹੈ, ਇੱਕ ਇੱਕ ਔਰਗਨ ਦੇ ਉੱਪਰ ਮਾਰਕਿੰਗ ਹੋਈ ਵੀ ਹੈ ਤੇਰਾਂ ਟਾਈਮਸ, ਵੀਹ ਟਾਈਮਸ, ਲੱਤਾਂ, ਬਾਹਾਂ, ਇੱਕ ਇੱਕ ਪਾਰਟ ਤੇ। ਤੁਸੀਂ ਸੋਚੋ ਮਤਲਬ ਉਹਨਾਂ ਨੇ ਕੀ ਬਰਦਾਸ਼ਤ ਕੀਤਾ ਹੋਣਾ। ਮੇਰਾ ਦਿਲ ਫਟ ਰਿਹਾ ਹੈ।
ਕਿਹਨੂੰ ਕਿਹਨੂੰ ਚੀਕਾਂ ਮਾਰੀਆਂ ਹੋਣੀਆਂ, ਕਿਹਨੂੰ ਕਿਹਨੂੰ ਉਸ ਵੇਲੇ ਉਹਨੇ ਚੀਕਾਂ ਮਾਰੀਆਂ ਹੋਣੀਆਂ, ਬਾਪੂ ਬਚਾਲਾ, ਮਾਂ ਤੂੰ ਆ ਜਾ, ਮਾਮਾ ਤੂੰ ਆ ਜਾ, ਮੈਨੂੰ ਕੱਢ, ਇਹਨਾਂ ਰਾਖਸ਼ਾਂ 'ਚ ਫਸ ਗਿਆ ਮੈਂ।
ਹਾਂਜੀ
ਪਤਾ ਨਹੀਂ ਕੀ ਕੁਛ ਝੱਲਿਆ ਹੋਣਾ, ਪਰ ਸਾਰਾ ਕੁਝ ਬੱਚਾ ਆਪਦੇ ਸਰੀਰ ਤੇ ਹੀ ਲੈ ਗਿਆ।
ਔਰ ਫਿਰ ਕਹਾਣੀਆਂ ਔਰ ਫਿਰ ਕਹਾਣੀ ਬਣਾ ਕੇ ਕਿ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪਤਾਲ ਵਿੱਚ ਦਾਖਲ ਕਰਾ ਦਿੱਤਾ। ਤੁਸੀਂ ਸਾਨੂੰ ਸੱਦੋ, ਦੱਸੋ ਤੁਹਾਡੇ ਬੱਚੇ 'ਚ ਆਹ ਕਸੂਰ ਹੈ ਤੇ ਅਸੀਂ ਇਹਨੂੰ ਮਾਰਤਾ, ਤਾਂ ਅਸੀਂ ਤੁਹਾਨੂੰ ਦੱਸੋ ਵੀ ਤੁਹਾਡੇ ਬੱਚੇ ਨੇ ਆਹ ਗਲਤੀ ਕੀਤੀ ਆ, ਕਤਲ ਕਰਕੇ ਆਇਆ ਕੋਈ, ਤਾਂ ਅਸੀਂ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹ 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 ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਹੈ ਜੀ।
ਇਹ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਨਹੀਂ ਹੈ, ਇਹ ਸਰਕਾਰ ਦਾ ਯੁੱਧ ਇਨਸਾਨੀਅਤ ਵਿਰੁੱਧ ਹੈ। ਜੇ ਅੱਜ ਸਾਡਾ ਬਰਬਾਦ ਹੋਇਆ, ਕੱਲ੍ਹ ਨੂੰ ਪਤਾ ਨਹੀਂ ਕਿੰਨੇ ਘਰਾਂ ਦੇ ਹੋਰ ਉਜੜੇ ਹੋਣਗੇ। ਖਬਰਾਂ ਤਾਂ ਸਾਰੀਆਂ ਆ ਰਹੀਆਂ ਵੀ ਕਿੱਥੇ ਕਿਸੇ ਨੂੰ ਜੇ ਮਾਰਤਾ, ਉਹਨੂੰ ਪੱਚੀ ਲੱਖ ਦੇ ਕੇ ਚੁੱਪ ਕਰਾਤਾ। ਇਹ ਕੋਈ ਨਸ਼ਾ ਵਿਰੁੱਧ ਥੋੜ੍ਹੀ ਹੈ। ਨਸ਼ਾ ਤਾਂ ਉਦੋਂ ਵੱਧ ਗਏ, ਘਟੇ ਥੋੜ੍ਹੀ ਹੈ।
ਕੀ ਕੀ ਕਹਿਣਾ?
ਤੇ ਮੈਂ ਇੱਕ ਚੀਜ਼ ਹੋਰ ਐਡ ਔਨ ਕਰਨਾ ਚਾਹੂੰਗੀ। ਜਿਹੜੇ ਟੀਮ ਦੇ ਵਿੱਚ ਅਸੀਂ ਮੇਨ ਅਸੀਂ ਜਿਨ੍ਹਾਂ ਨੂੰ ਟੈਗ ਕੀਤਾ ਸੀ, ਉਹ ਸੀਗੇ ਮਿਸਟਰ ਇੰਸਪੈਕਟਰ ਵੀ ਕਹਿਣ ਲੱਗੇ, ਮੈਨੂੰ ਸ਼ਰਮ ਆਉਂਦੀ ਹੈ ਹੁਣ ਤੁਹਾਡੇ ਤੇ, ਲਾਇਕ ਨਹੀਂ ਹੋ ਤੁਸੀਂ ਇਸ ਆਦਰ ਸਨਮਾਨ ਦੇ, ਸ਼ਰਮ ਆਉਂਦੀ ਹੈ। ਅਵਤਾਰ ਸਿੰਘ ਤਾਰੀ ਜਿਹੜੇ ਵੀ ਆ ਰਹੇ ਇਹ ਤੇ ਇਹਨਾਂ ਦੀ ਟੀਮ ਮੈਂਬਰਸ ਤੇ ਇਨਕਲੂਡਿੰਗ ਇਹਨਾਂ ਦਾ ਜਿਹੜੇ ਸਟ- ਜਿਹੜੇ ਇਹਨਾਂ ਦੇ ਹੈੱਡ ਨੇ, ਉਹਨਾਂ ਨੂੰ ਵੀ ਕੱਢਿਆ ਜਾ ਰਿਹਾ ਇਸ ਮਾਮਲੇ ਚੋਂ। ਨਹੀਂ ਕੱਢਾਂਗੇ ਅਸੀਂ। ਕਰਨਦੀਪ ਸਿੰਘ, ਜਿੱਥੇ ਵੀ ਆ ਤੂੰ ਸੁਣ ਲੈ, ਤੈਨੂੰ ਛੱਡਾਂਗੇ ਨਹੀਂ ਅਸੀਂ, ਮੈਂ ਨਹੀਂ ਛੱਡੂੰਗੀ ਤੈਨੂੰ। ਹੁਣ ਸਬੂਤ ਹੈ ਮੇਰੇ ਕੋਲ ਪੱਕਾ, ਹੁਣ ਤੈਨੂੰ ਇਨਸਾਫ ਕਰਨਾ ਹੀ ਪਊਗਾ, ਮਾਫੀ ਨਾਲ ਕੁਝ ਨਹੀਂ ਹੋਊਗਾ, ਤੈਨੂੰ ਇਹਦਾ ਜਸਟਿਸ ਦੇਣਾ ਪਊਗਾ। ਹੁਣ ਇਹਨੂੰ ਕਰਨ ਸਸਪੈਂਡ ਨਹੀਂ ਕਰਨਾ, ਟਰਮੀਨੇਟ ਕਰਨਾ ਹੈ ਤੇ ਇਹੋ ਜਿਹੇ ਸਾਰਿਆਂ ਨੂੰ ਟਰਮੀਨੇਟ ਕਰਨਾ ਹੈ ਜਿਹੜੇ ਗੰਦ ਕ- ਪਾ ਰਹੇ ਆ ਪੰਜਾਬ ਦੇ ਵਿੱਚ। ਬਹੁਤ ਗੰਦਗੀ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਜਿਹੜਾ ਝਾੜੂ ਝਾੜੂ ਕਰਦੇ ਆ ਨਾ ਇਹ ਸੀਐਮ ਸਾਹਿਬ, ਹੁਣ ਝਾੜੂ ਮੈਂ ਚੱਕੂੰਗੀ ਤੇ ਮੈਂ ਫੇਰੂੰਗੀ ਸਾਰਿਆਂ ਤੇ, ਮੈਂ ਤੁਹਾਨੂੰ ਦੱਸਤਾ। ਹੁਣ ਤੁਸੀਂ ਦ- ਬੰਦਾ ਤੁਹਾਨੂੰ ਮੈਂ ਬਣਾਉਂਗੀ। ਹੁਣ ਝਾੜੂ ਤਾਂ ਸ਼ਾਇਦ ਪਤਾ ਨਹੀਂ, ਪਰ ਕਿਰਪਾਨ ਹੁਣ ਮੈਂ ਚੱਕੂੰਗੀ, ਯਾਦ ਰੱਖੋ ਤੁਸੀਂ, ਕਿਰਪਾਨ ਹੁਣ ਮੈਂ ਚੱਕੂੰਗੀ।
ਤਾਂ ਪਰਿਵਾਰ ਦੀ ਇਹ ਅਪੀਲ ਹੈ, ਜਿਸ ਤਰੀਕੇ ਨਾਲ ਉਹਨਾਂ ਦੇ ਬੱਚੇ ਨਾਲ ਤਸ਼ੱਦਦ ਹੋਇਆ, ਜਿਵੇਂ ਉਹਨਾਂ ਨੇ ਦੱਸਿਆ ਕਿ ਤੇਰਾਂ ਵਾਰ ਅੱਖਾਂ 'ਚ ਕਰੰਟ, ਸਰੀਰ ਦਾ ਕੋਈ ਅੰਗ ਨਹੀਂ ਜਿੱਥੇ ਕਰੰਟ ਨਹੀਂ ਲਗਾਇਆ ਗਿਆ। ਤਾਂ ਹੁਣ ਉਹਨਾਂ ਦੀ ਅਪੀਲ ਹੈ ਕਿ ਕੱਲ੍ਹ ਜਨਤਕ ਜਥੇਬੰਦੀਆਂ ਨੂੰ ਕਿ ਕੱਲ੍ਹ ਬਾਰਾਂ ਵਜੇ ਟਿਕਾਣਾ ਭਾਈ ਜਗਤਾ ਜੀ ਗੋਨਿਆਣਾ ਮੰਡੀ ਵਿਖੇ ਪਹੁੰਚਣਾ, ਤਾਂ ਕਿ ਅਗਲੀ ਰਣਨੀਤੀ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਤਿਆਰ ਕੀਤੀ ਜਾ ਸਕੇ। ਤੁਸੀਂ ਰਿਪੋਰਟ ਪੜ੍ਹੀ ਜੀ ਸਭ ਤੋਂ ਪਹਿਲਾਂ,
ਜੀ ਜੀ ਰਿਪੋਰਟ ਪੜ੍ਹੀ ਹੈ ਜੀ।
ਕੀ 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 ਆਇਆ ਰਿਪੋਰਟ?
ਰਿਪੋਰਟ ਦੇ ਵਿੱਚ ਬਾਡੀ ਦੇ ਕੋਈ ਵੀ ਪਾਰਟ ਹੈ ਜਿਹੜਾ ਉਹਨਾਂ ਨੇ ਛੱਡਿਆ ਨਹੀਂ ਜਿੱਥੇ ਬੱਚੇ ਨੂੰ ਕੋਹ ਕੋਹ ਕੇ ਉਹਨਾਂ ਨੇ ਤਸ਼ੱਦਦ ਨਹੀਂ ਕੀਤਾ। ਬੱਚ ਬੱਚੇ ਦੇ ਮਤਲਬ ਆਈਜ਼ ਦੇ ਵਿੱਚ, ਸਿਰ ਦੇ ਵਿੱਚ, ਬਾਹਾਂ ਦੇ ਉੱਤੇ, ਲੱਤਾਂ ਦੇ ਉੱਤੇ, ਪੇਟ ਦੇ ਉੱਤੇ, ਉਹਨਾਂ ਨੇ ਕੋਈ ਵੀ ਐਸਾ ਪਾਰਟ ਨਹੀਂ ਹੈ ਜਿੱਥੇ ਉਹਨਾਂ ਨੇ ਕੋਹ ਕੋਹ ਕੇ ਉਹਨੂੰ ਮਨ ਕਿਸੇ ਵੀ। ਸਾਨੂੰ ਤਾਂ ਹਾਲੇ ਤੱਕ ਇਹ ਨਹੀਂ ਸਮਝ ਆ ਰਹੀ ਵੀ C I A Central Investigation Agency ਹੈ, ਉਹਦਾ ਕੰਮ ਹੈ ਬਹੁਤ ਹੀ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਵਰਕ ਕਰਨਾ ਜਿਹੜੇ ਕਿ ਜੁਰਮ ਬਹੁਤ ਜ਼ਿਆਦਾ ਭਿਆਨਕ ਜੁਰਮ ਕੀਤੇ ਕਿਸੇ ਨੇ ਔਰ ਉਹਦੇ 'ਚ ਇਨਵੋਲਵ ਹੈ, ਉਹਨੂੰ ਉੱਥੇ ਲਿਜਾ ਕੇ ਪੁੱਛਿਆ ਪੁੱਛਗਿੱਛ ਕੀਤੀ ਜਾਂਦੀ ਹੈ। ਤੁਸੀਂ ਸੜਕ 'ਤੇ ਜਾਂਦੇ ਹੋਏ ਕਿਸੇ ਵੀ ਬੰਦੇ ਨੂੰ ਜਾਂ ਹਨੀ ਟਰੈਪ, ਮੈਂ ਤਾਂ ਕਹੂੰਗਾ ਇਹਨੂੰ, ਇਹ ਨਸ਼ ਯੁੱਧ ਨਸ਼ਿਆਂ ਦੇ ਖਿਲਾਫ ਦਾ ਨਾਮ ਹੈ। ਇਹਦੇ ਪਿੱਛੇ ਸਿਰਫ ਪੈਸਾ ਇਕੱਠਾ ਕਰਨਾ ਹੈ। ਉਹਨਾਂ ਕੁਰਸੀਆਂ ਦੇ ਉੱਤੇ ਬੈਠੇ ਸਿਆਸਤਦਾਨਾਂ ਦੇ, ਉਹਨਾਂ ਬਹੁਤ ਉੱਚੀਆਂ ਪਦਵੀਆਂ 'ਤੇ ਬੈਠੇ ਹੋਏ ਅਫਸਰਾਂ ਨੇ ਔਰ ਉਹਨਾਂ ਨੇ ਖੁੱਲ੍ਹੀਆਂ ਬਾਂਗਾਂ ਛੱਡਤੀਆਂ ਵੀ ਤੁਸੀਂ ਵੀ ਆਪਦੇ ਘਰ ਭਰੋ ਅਤੇ ਸਾਡੇ ਵੀ ਭਰੋ, ਅਤੇ ਇਸ ਤਰ੍ਹਾਂ ਹਨੀ ਟਰੈਪ ਕਰ ਕਰਕੇ ਚੱਕੀ ਚੱਲੋ। ਸਾਡੇ ਜੇ ਕੋਈ ਮਰਦਾ ਹੈ ਤਾਂ ਅੱਜ ਤੱਕ ਇਹਨਾਂ ਪਿਛਲੇ ਕੁਝ ਦਿਨਾਂ ਤੋਂ ਇਹ ਸਾਰਿਆਂ ਨਾਲੋਂ ਭਖਦਾ ਭਖਦਾ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਹਰ ਚੈਨਲ ਦਰਸਾ ਰਿਹਾ ਹੈ, social ਮੀਡੀਆ ਆ ਰਿਹਾ ਹੈ ਕਿ ਸੁੱਤੀ ਪਈ ਹੈ ਸਰਕਾਰ। ਭਗਵੰਤ ਮਾਨ ਅੱਜ ਬਠਿੰਡੇ ਆ ਹੋਟਲ ਦੇ ਵਿੱਚ ਜਾਂ ਉੱਥੇ, ਉਹਨੂੰ ਪਤਾ ਨਹੀਂ ਵੀ ਬਠਿੰਡੇ 'ਚ ਕੀ ਹੋਇਆ, ਉਹਨੂੰ ਪਤਾ ਨਹੀਂ, ਇਹਦਾ ਮਤਲਬ ਕੁਛ ਨਹੀਂ ਪਤਾ ਉਹਨੂੰ ਵੀ ਕੀ ਹੋਇਆ ਬਠਿੰਡੇ 'ਚ। ਉਹਦੇ ਹੋਰ ਐਡੇ ਐਡਾ ਉਹਦੀ ਕੈਬਨਿਟ ਜਾਂ ਉਹਦਾ ਮਿਨਿਸਟਰ, ਕਿਸੇ ਕੋਲੇ ਕੰਨਾਂ 'ਤੇ ਕੋਈ ਜੂੰ ਨਹੀਂ ਸਰਕ ਰਹੀ ਵੀ ਕੀ ਹੋਇਆ। ਕਹਿੰਦੇ ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਤਾਂ ਮਾਰ ਰਹੇ ਹੈ, ਟੌਰਚਰ ਦੇ ਕੇ ਮਾਰ ਰਹੇ ਹੈ, ਬਿਨਾਂ ਕਸੂਰਾਂ ਤੋਂ ਮਾਰ ਰਹੇ ਹੈ, ਕਹਿੰਦੇ ਆਮ ਆਦਮੀ ਸਰਕਾਰ ਹੈ। ਕੀ ਹੋ ਰਿਹਾ? ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ, ਚਾਹੇ ਉਹ ਕਿਸੇ ਵੀ ਸੇਵਾ ਨਾਲ ਜੁੜੀਆਂ ਵੀ ਹੈ, ਔਰ ਜਿਨ੍ਹਾਂ ਦੇ ਦਿਲ 'ਚ ਦਰਦ ਹੈ ਨਾ, ਜਿਨ੍ਹਾਂ ਦੇ ਮਨ 'ਚ ਚੀਸ ਹੈ ਨਾ ਕਿ ਯਾਰ ਇਹ ਲਾਲ ਉਹਨਾਂ ਦਾ ਨਹੀਂ ਗਿਆ, ਇਹ ਸਾਡਾ ਗਿਆ, ਉਹਨਾਂ ਦਾ ਨਹੀਂ ਗਿਆ, ਇਹ ਸਾਡਾ ਗਿਆ। ਉਹ ਗੋਨਿਆਣਾ ਟਿਕਾਣਾ ਭਾਈ ਜਗਤਾ ਜੀ ਮੰਡੀ ਗੋਨਿਆਣਾ ਵਿਖੇ ਕੱਲ੍ਹ ਬਾਰਾਂ ਵਜੇ ਪਹੁੰਚੋ ਤਾਂ ਕਿ ਸਾਡੇ ਦਰਦ ਨੂੰ ਵੰਡਾ ਸਕੋ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜੋ ਚੱਲ ਪਿਆ, ਸ਼ੁਰੂ ਹੋ ਗਿਆ ਜੋ ਚੱਲਣ, ਇਸ 'ਤੇ ਇਮੀਡੀਏਟਲੀ ਹੁਣੇ ਠੱਲ ਪਾਈਏ ਤਾਂ ਕਿ ਸਾਡੀ ਪੰਜਾਬ ਖਾਲੀ ਨਾ ਹੋਵੇ। ਪੰਜਾਬ ਖਾਲੀ ਵੀ ਤਾਂ ਤਾਂ ਹੀ ਹੋ ਰਿਹਾ ਹੈ, ਕੋਈ ਕਾਨੂੰਨ ਨਹੀਂ, ਕੋਈ ਕੁਛ ਨਹੀਂ। ਬਾਹਰ ਤੁਸੀਂ ਕਿਤੇ ਕਿਵੇਂ ਜਾਓਗੇ, ਬਾਹਰ ਕਿਵੇਂ ਬੱਚਿਆਂ ਨੂੰ ਭੇਜੋਗੇ? ਸ਼ਾਮ ਤੱਕ ਨਹੀਂ ਮੁੜਦਾ ਬੱਚਾ ਤਾਂ ਤੁਹਾਨੂੰ ਤਾਂ ਟੈਨਸ਼ਨ ਹੈ ਵੀ ਯਾਰ ਪਤਾ ਨਹੀਂ ਨਰਿੰਦਰਦੀਪ ਵਾਂਗੂ ਨਾ ਕੁਛ ਹੋ ਜੇ।
ਪਹਿਲਾਂ ਚੋਰਾਂ ਠੱਗਾਂ ਤੋਂ ਟੈਨਸ਼ਨ ਸੀ, ਹੁਣ ਪੁਲਿਸ ਵਾਲਿਆਂ ਤੋਂ ਵੀ ਹੋਣ ਲੱਗ ਗਈ ਹੈ ਨਾ।
ਪੁਲਿਸ ਵਾਲਿਆਂ ਤੋਂ ਵੀ ਹੋਣ ਲੱਗ ਗਈ ਆ। ਛੋਟਾ ਜਿਹਾ ਬੱਚਾ ਜਿਹਦਾ ਅੱਜ ਸਾਇਆ ਨਹੀਂ ਰਿਹਾ, ਉਹ ਪੁਲਿਸ ਵਾਲਿਆਂ ਨੂੰ ਦੇਖ ਕੇ ਅੰਦਰ ਲੁਕਣ ਲੱਗ ਗਿਆ ਵੀ ਮੈਨੂੰ ਵੀ ਲੈ ਜਾਣਗੇ, ਮੈਨੂੰ ਵੀ ਮਾਰ ਦੇਣਗੇ। ਅੱਜ ਰਕਸ਼ਕ ਹੀ ਭਕਸ਼ਕ ਬਣ ਗਏ ਹੈ, ਕੀ ਹੋਏਗਾ? ਸੋ ਮੇਰੀ ਤਾਂ ਬੇਨਤੀ ਹੈ ਕਿ ਸਾਰੇ ਕੱਲ੍ਹ ਬਾਰਾਂ ਵਜੇ ਜੋ ਦੱਸਿਆ ਗਿਆ ਤੁਹਾਨੂੰ ਪਹੁੰਚੋ ਤਾਂ ਕਿ ਪਰਿਵਾਰ ਦੇ ਨਾਲ ਦੁੱਖ ਸਾਂਝਾ ਹੋ ਸਕੇ, ਕੋਈ ਅਗਲੇ ਦੀ ਅਗਲੀ ਰਣਨੀਤੀ ਤਿਆਰ ਹੋ ਸਕੇ।